ਅਗਲੀ ਦੀਪਕ ਜੀ ਗੱਲ ਕਰਦੇ ਆ, ਪੰਜਾਬ ਦੇ ਵਿੱਚ 3000 ਦੇ ਕਰੀਬ ਨੇ ਗੈਰ ਕਾਨੂੰਨੀ Travel Agent.
ਬਿਲਕੁਲ ਜੀ, ਜਿਸ ਦਿਨ ਦੀ ਟਰੰਪ ਵੱਲੋਂ ਬਕਾਇਦਾ ਤੌਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਤੋਰਨ ਦਾ ਮਾਮਲਾ ਆਇਆ, ਜਿਹਦੇ ਵਿੱਚ ਭਾਰਤ ਵੀ ਆਏ, ਜਿਹਦੇ ਵਿੱਚੋਂ ਪੰਜਾਬ ਦੇ ਵੀ 30 ਸੀਗੇ, ਉਸ ਦਿਨ ਤੋਂ ਇਹ ਚਰਚਾਵਾਂ ਖੂਬ ਨੇ ਕਿ ਟਰੈਵਲ ਏਜੰਟਾਂ ਤੇ ਨਕੇਲ ਕਸੀ ਜਾ ਰਹੀ ਹੈ ਜੀ, ਕੇਂਦਰ ਨੇ ਆਪਣੀ ਰਣਨੀਤੀ ਬਣਾ ਲਈ ਜੀ, ਪੰਜਾਬ ਨੇ ਸਿੱਟ ਬਣਾਤੀ ਜੀ। ਲੈ ਦੇ ਕੇ ਅੱਜ ਦੀ ਤਰੀਕ ਤੱਕ ਪੰਜਾਬ 'ਚ 8 ਟਰੈਵਲ ਏਜੰਟਾਂ ਤੇ FIR ਹੋ ਗਈ।
ਠੀਕ ਹੈ।
ਪਰ ਇਹ FIR ਨਾ ਤਾਂ ਕੇਂਦਰੀ ਕੋਈ ਮਤਲਬ ਈਡੀ ਦੇ ਇਸ਼ਾਰੇ ਤੇ ਹੋਈ ਆ, ਨਾ ਕੇਂਦਰੀ ਕਿਸੇ ਸ਼ਿਕਾਇਤ ਦੇ ਆਧਾਰ ਤੇ ਹੋਈ ਆ, ਨਾ ਪੰਜਾਬ ਦੀ ਪੁਲਿਸ ਦੀ ਆਪਣੀ ਖੋਜ ਪੱਤਰ ਦੇ ਆਧਾਰ ਤੇ ਹੋਈ ਆ, ਕੋਈ ਇਨਕੁਆਇਰੀ ਦੇ ਆਧਾਰ ਤੇ ਹੋਈ ਆ। ਇਹ ਉਹੀ ਨੇ ਜਿਹੜੇ ਵਿਚਾਰੇ ਉੱਥੋਂ ਪਰਤੇ ਨੇ, ਉਹਨਾਂ ਦੀ ਸ਼ਿਕਾਇਤਾਂ ਦੇ ਆਧਾਰ ਤੇ ਕਾਰਵਾਈ ਅਜੇ ਹੋ ਰਹੀ ਹੈ।
ਠੀਕ ਹੈ।
ਸੋ ਇਸ ਤੋਂ ਜਦੋਂ ਗਾਂਹ ਵਧੇ ਤਾਂ ਮੈਂ ਦੇਖ ਰਿਹਾ ਸੀਗਾ ਕਿ ਕੇਂਦਰ ਦੇ ਵਿਦੇਸ਼ ਮੰਤਰਾਲੇ ਨੇ ਇੱਕ ਸੂਚੀ ਸਾਂਝੀ ਕੀਤੀ ਆ, ਪੰਜਾਬ ਦੇ ਸਰਕਾਰ ਦੇ ਧਿਆਨ 'ਚ ਇੱਕ ਲਿਆਂਦੀ ਆ ਕਿ ਜੀ ਤੁਹਾਡੇ ਤਾਂ ਟਰੈਵਲ ਏਜੰਟਾਂ ਦਾ ਹੜ੍ਹ ਆਇਆ ਪਿਆ।
ਹੂੰ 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 ਹੂੰ
ਤੇ ਮੈਂ ਦੇਖਣ ਦੀ ਕੋਸ਼ਿਸ਼ ਕੀਤੀ ਉਹ ਸੂਚੀ ਨੂੰ, ਜਦੋਂ ਤੱਕ ਹੈਰਾਨੀਜਨਕ ਤੱਥ ਸਾਹਮਣੇ ਆਏ ਰਾਜਕਰਮਵੀਰ ਸਿੰਘ ਜੀ।
ਜੀ।
ਉਹ ਕਹਿੰਦੇ ਕਿ 212 ਪੰਜਾਬ ਦੇ ਵਿੱਚ ਰਜਿਸਟਰਡ immigration ਏਜੰਟ ਨੇ।
ਠੀਕ ਹੈ।
ਪੰਜਾਬ 'ਚ ਰਜਿਸਟਰਡ 212 ਨੇ, ਜਿਹਦੇ ਵਿੱਚੋਂ 64 ਦੇ ਲਾਇਸੈਂਸ ਜਾਂ ਰੱਦ ਨੇ ਜਾਂ ਸਸਪੈਂਡ ਨੇ ਜਾਂ ਉਹ ਉਹਨਾਂ ਦੀ ਖਾਰਜ ਹੋ ਗਏ ਨੇ।
ਹੂੰ
ਸੋ 200 ਲੈ ਦੇ ਕੇ ਫਿਰ 150 ਦੇ ਗੇੜ 'ਚ ਬਚਦਾ ਬਸ।
ਹੂੰ
ਸੋ ਸਹੀ ਮਾਇਨੇ 'ਚ 150 ਕੁ ਏਜੰਟ ਹੀ ਇੱਥੇ ਰਜਿਸਟਰਡ ਹੈ।
ਜੀ।
ਫਿਰ ਇਸ ਤੋਂ ਅਗਾਂਹ ਜਦੋਂ ਦੇਖੀਏ ਤਾਂ ਇਹਨਾਂ ਰਜਿਸਟਰਡ ਦੇ ਹਵਾਲੇ ਨਾਲ 4-5 ਜ਼ਿਲ੍ਹੇ ਤਾਂ ਅਜਿਹੇ ਨੇ ਜਿੱਥੇ ਕੋਈ ਵੀ ਨਹੀਂਗਾ। ਮਤਲਬ ਇਹ ਮੰਨ ਸਕਦਾ ਕੋਈ ਪੰਜਾਬ ਦਾ ਕਿ ਕੋਈ ਜ਼ਿਲ੍ਹਾ ਤਾਂ ਕੀ ਉਹਨੂੰ ਤਾਂ ਪਿੰਡ ਨਹੀਂ ਵੱਜਿਆ ਜਿੱਥੇ ਏਜੰਟ ਨਾ ਬੈਠਾ ਹੋਵੇ।
ਸਹੀ ਗੱਲ।
ਇਹ ਰਜਿਸਟਰਡ ਦੇ ਵਿੱਚੋਂ ਕਹਿੰਦੇ ਜੀ ਪਠਾਨਕੋਟ 'ਚ ਹੈ ਨਾ, ਸ਼੍ਰੀ ਮੁਕਤਸਰ ਸਾਹਿਬ 'ਚ, ਤਰਨਤਾਰਨ 'ਚ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮਲੇਰਕੋਟਲਾ, ਇੱਥੇ ਕੋਈ ਵੀ ਏਜੰਟ ਨਹੀਂ ਹੈਗਾ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਹਿੰਦੇ ਇੱਕ ਹੈ ਜੀ, ਉਹਦਾ ਵੀ ਲਾਇਸੈਂਸ ਰੱਦ ਹੈ। ਇਸੇ ਤਰ੍ਹਾਂ ਸੰਗਰੂਰ 'ਚ 2 ਨੇ ਜੀ, ਉਹਨਾਂ 'ਚੋਂ ਵੀ ਇੱਕ ਦਾ ਲਾਇਸੈਂਸ ਰੱਦ ਹੈ। ਇਸੇ ਤਰ੍ਹਾਂ ਮਤਲਬ ਕਿ ਸ਼ਹੀਦ ਭਗਤ ਸਿੰਘ ਨਗਰ ਉੱਥੇ 3 ਨੇ, ਉੱਥੋਂ ਵੀ ਇੱਕ ਦਾ ਲਾਇਸੈਂਸ ਰੱਦ ਹੈ। 212 ਚੋਂ ਸਭ ਤੋਂ ਵੱਧ ਜੇਕਰ ਰਜਿਸਟਰਡ ਕਿਤੇ ਹੈਗੇ ਸੀ ਤਾਂ ਉਹ ਜਲੰਧਰ 'ਚ ਨੇ 84।
ਠੀਕ ਹੈ।
ਆਪਾਂ ਪਹਿਲਾਂ ਵੀ ਦਿਨ ਗੱਲ ਕਰ ਰਹੇ ਸੀ ਕਿ ਇਹ ਜਲੰਧਰ ਤੋਂ ਸ਼ੁਰੂ ਹੋ ਕੇ ਕੰਮ ਕਿੱਧਰ ਕਿੱਧਰ ਨੂੰ ਜਾਂਦਾ।
ਕਿੱਧਰੋਂ ਚੱਲਦਾ, ਸਹੀ।
ਤੇ 84 ਨੇ, 84 ਚੋਂ ਜਿਹੜੇ 64 ਆਪਾਂ 212 ਚੋਂ ਕਹਿ ਕੇ ਆਏ ਆ ਕਿ ਰੱਦ ਨੇ, ਉਹਨਾਂ ਚੋਂ ਸਭ ਤੋਂ ਵੱਧ ਵੀ ਜਲੰਧਰ 'ਚ ਨੇ, 16 ਕਿੱਲੇ ਜਲੰਧਰ ਦੇ ਨੇ ਜਿਨ੍ਹਾਂ ਦੇ ਲਾਇਸੈਂਸ ਰੱਦ ਨੇ ਜਾਂ ਸਸਪੈਂਡ ਨੇ।
ਹੂੰ
ਰਜਿਸਟਰਡ ਸਭ ਤੋਂ ਵੱਧ ਜਲੰਧਰ ਹੈ ਜੀ ਜਿੱਥੇ 86 ਨੇ, ਦੂਏ ਨੰਬਰ ਤੇ ਮੋਹਾਲੀ ਹੈ ਜਿੱਥੇ 31 ਨੇ, ਤੇ ਤੀਏ ਨੰਬਰ ਤੇ ਹੁਸ਼ਿਆਰਪੁਰ ਹੈ ਜਿੱਥੇ 22 ਨੇ। ਪਰ ਇਹ ਤਾਂ ਉਹ ਨੇ ਜਿਹੜੇ ਸਰਕਾਰ ਦੇ ਰਿਕਾਰਡ 'ਚ ਚੜ੍ਹੇ ਨੇ।
ਹੂੰ
ਤੁਸੀਂ ਦਰੁਸਤ ਫਰਮਾਇਆ, ਇਸੇ ਵਿਦੇਸ਼ ਮੰਤਰਾਲੇ ਦੀ ਰਿਪੋਰਟ ਦੇ ਵਿੱਚ 3000 ਦੇ ਗੇੜ 'ਚ ਗੈਰ ਕਾਨੂੰਨੀ Travel Agent,
ਹੂੰ
2730 ਗੈਰ ਕਾਨੂੰਨੀ ਟਰੈਵਲ ਏਜੰਟਾਂ ਦੀ ਸੂਚੀ ਉਹਨਾਂ ਨੇ ਪੰਜਾਬ ਸਰਕਾਰ ਨਾਲ ਸਾਂਝੀ ਕੀਤੀ ਹੈ। ਕਿਆ ਤੁਹਾਡੇ ਰਾਜਕਰਨ ਜੀ, ਇਹ ਉਹ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਬੋਲਦਾ ਹੋਊਗਾ। 2730 ਵੀ ਉਹ ਨੇ।
ਜੀ ਜੀ
ਨਹੀਂ ਤਾਂ ਅੱਜ ਕੱਲ ਮੋਬਾਈਲ ਏਜੰਟ ਬਹੁਤ ਨੇ ਨਾ। ਉਹਨਾਂ ਦਾ ਕੋਈ ਦੁਕਾਨ ਨਹੀਂ, ਕੋਈ ਫੱਟਾ ਨਹੀਂ, ਹੈ ਨਾ, ਕੋਈ ਕਾਰਡ ਨਹੀਂ, ਵਿਜ਼ਿਟਿੰਗ ਕਾਰਡ ਨਹੀਂ, ਕੋਈ ਕੁਛ ਨਹੀਂ, ਮੋਬਾਈਲ ਨੰਬਰ ਹੈ। ਤੇ ਅੱਜ ਸਥਿਤੀ ਪੰਜਾਬ 'ਚ ਇਹ ਆ ਕਿ ਤੁਸੀਂ ਕਿਸੇ ਸ਼ਹਿਰ, ਮੁਹੱਲੇ, ਗਲੀ ਚਲੇ ਜਾਓ, ਤੁਸੀਂ ਕਹੋ ਜੀ ਅਸੀਂ ਇੱਥੇ ਮਕਾਨ ਲੱਭਣਾ ਹੈ, ਪਲਾਟ ਲੈਣਾ ਹੈ, ਤਾਂ ਜੇ ਤੁਸੀਂ ਪ੍ਰੈਸ ਵਾਲੇ ਨੂੰ ਪੁੱਛੋਗੇ, ਉਹ ਵੀ ਕਹਿ ਦੂਗਾ ਕੋਈ ਨਾ ਜੀ, ਮੈਂ ਵੀ ਇਹੀ ਕੰਮ ਕਰਦਾ, ਮੈਂ ਤੁਹਾਨੂੰ ਪਲਾਟ ਦਵਾ ਦੂੰ, ਮੈਂ ਪ੍ਰਾਪਰਟੀ ਡੀਲਰ ਹਾਂ। ਤੁਸੀਂ ਕਿਸੇ ਸਬਜ਼ੀ ਵਾਲੇ ਨੂੰ ਪੁੱਛ ਲਓਗੇ, ਉਹ ਵੀ ਕਹੂਗਾ, ਉਸ ਮੁਹੱਲੇ ਦੀ ਦੁਕਾਨ ਵਾਲੇ ਨੂੰ ਪੁੱਛ ਲਓਗੇ, ਉਹ ਵੀ ਕਹੂਗਾ ਮੈਂ ਹੀ ਕਰਦਾ ਜੀ ਪ੍ਰਾਪਰਟੀ ਡੀਲਰ, ਹੈ ਨਾ। ਸੋ ਇਸ ਲਈ ਹਰ ਕੋਈ ਬਣਿਆ। ਉਸੇ ਤਰ੍ਹਾਂ ਦਾ ਪੰਜਾਬ 'ਚ ਆ Travel Agent ਵੀ ਹਰ ਕੋਈ ਬਣਿਆ, ਜਿਹਦੇ ਨਾਲ ਮਰਜੀ ਆਪਣਾ ਰਿਸ਼ਤੇਦਾਰ ਕਰਦਾ ਬਾਈ ਜੀ, ਆਪਣਾ ਮਿੱਤਰ ਕਰਦਾ ਜੀ, ਆਪਾਂ ਤੁਹਾਨੂੰ ਗੱਲ ਕਰਾ ਦਿੰਦੇ, ਸਭ ਕਮਿਸ਼ਨ ਵਾਲਾ ਖੇਡ ਚੱਲ ਰਿਹਾ।
ਹੂੰ ਹੂੰ
ਤੇ ਇਸ ਸਥਿਤੀ ਦੇ ਵਿੱਚੋਂ 2730 ਉਹ ਨੇ ਜਿਨ੍ਹਾਂ ਨੇ ਕੋਈ ਘੱਟੋ ਘੱਟ ਦਫ਼ਤਰ ਖੋਲ੍ਹਿਆ ਹੋਊਗਾ, ਕਿਤੇ ਕੋਈ ਐਡਰੈਸ ਪਤਾ ਦਿੱਤਾ ਹੋਊਗਾ, ਕਿ ਕਿਤੇ ਕਾਗਜ਼ੀ ਪੱਤਰੀ ਬੈਠ ਕੇ ਕੰਮ ਕਰਦੇ ਹੋਣਗੇ, ਉਹ ਨੇ ਇਹ। ਤੇ ਇਸ ਲਈ ਜੇ ਇੱਕ ਸੂਬੇ ਦੇ ਵਿੱਚ 3000 ਦੇ ਗੇੜ ਦੇ ਵਿੱਚ ਮਤਲਬ ਕਿ Travel Agent ਅਜਿਹਾ ਜਿਹੜਾ ਰਜਿਸਟਰਡ ਨਹੀਂਗਾ, ਔਨ ਰਿਕਾਰਡ ਨਹੀਂਗਾ, ਗੈਰ ਕਾਨੂੰਨੀ ਹੈ, ਤੇ ਉਹਨਾਂ ਦੇ ਉੱਤੇ ਅਜੇ ਤੱਕ ਤੁਹਾਡੀ ਕੋਈ ਕਾਰਵਾਈ ਨਹੀਂ ਸਕਦੀ। ਜੇ ਤੁਹਾਡੇ ਕੋਲ ਇਹ ਜਾਣਕਾਰੀ ਹੈਗੀ ਆ ਤੇ ਇਹਨਾਂ ਤੇ ਕਾਰਵਾਈ ਨਹੀਂ, ਤੇ ਜਿਹਨਾਂ ਦੀ ਜਾਣਕਾਰੀ ਉਹਨਾਂ ਤੇ ਕਾਰਵਾਈ ਤਾਂ ਕਦੋਂ? ਸੋ ਇਸ ਲਈ ਆਪਾਂ ਪਹਿਲੇ ਦਿਨ ਤੋਂ ਇਹ ਗੱਲ ਕਰਦੇ ਹਾਂ ਕਿ ਇਹ ਧੰਦਾ, ਕੋਈ ਵੀ ਗੈਰ ਕਾਨੂੰਨੀ ਧੰਦਾ ਕਾਨੂੰਨ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਦਾ, ਤੇ ਇਸ ਨੂੰ ਕਾਨੂੰਨੀ ਸ਼ਹਿ ਪ੍ਰਾਪਤ ਆ ਤਾਂ ਇਹ ਚੱਲ ਰਿਹਾ, ਅਜੇ ਵੀ ਚੱਲ ਰਿਹਾ।
ਅਜੇ ਵੀ ਚੱਲ, ਬਿਲਕੁਲ ਬਿਲਕੁਲ, ਕੋਈ ਅਸਾਰ ਨਹੀਂ ਜਿਹੜੀ ਇਹਨਾਂ ਦੇ ਜਿਹੜੇ ਉਹ ਹਟਣ ਦੀ। ਇਹ ਹੁਣ ਜਿਹੜੇ ਗੈਰ ਕਾਨੂੰਨੀ, ਉਹਨਾਂ ਨੇ ਤਾਂ ਬਹਾ ਕੇ ਜਹਾਜ਼ ਦੇ ਵਿੱਚ ਘੱਲਤੇ ਸੀ ਇੱਧਰ, ਇਹਨਾਂ ਨੂੰ ਪਤਾ ਨਹੀਂ ਕਿੱਥੇ ਘੱਲਿਆ ਜਾਊਗਾ।